ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਹੈ ਜੀ ਤੁਹਾਡਾ maninder saini vlogs ਤੇ। ਹਾਂਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਲੇਡੀਜ਼ ਕਮੀਜ਼ ਦੀ ਕਟਿੰਗ ਕਰਨੀ, ਠੀਕ ਹੈ ਜੀ। ਜਿਸ ਦਾ ਨਾਪ ਹੈਗਾ ਜੀ ਲੰਬਾਈ 39 ਇੰਚ ਤੇ ਘੇਰਾ ਹੈਗਾ ਜੀ ਆਪਣੇ ਕੋਲ 21 ਇੰਚ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਅੱਧਾ ਇੰਚ, ਆ ਲਓ ਜੀ, ਅੱਧਾ ਇੰਚ ਅਸੀਂ ਕੱਪੜਾ ਫਰੰਟ ਵਾਲਾ ਪੱਲਾ ਨੀਚੇ ਡਾਊਨ ਕੀਤਾ ਹੋਇਆ, ਠੀਕ ਹੈ ਜੀ। ਇਸ ਦਾ ਰੀਜ਼ਨ ਇਹ ਹੈ ਕਿ ਇਸ ਦੇ ਨੀਚੇ ਰੱਖਣ ਨਾਲ ਗਲ ਆਪਣਾ ਪਿੱਛੇ ਨੂੰ ਨਹੀਂ ਜਾਂਦਾ, ਠੀਕ ਹੈ ਜੀ। ਜਿਹੜੀ ਮੇਨ ਆਪਣੀ ਪ੍ਰੋਬਲਮ ਹੁੰਦੀ ਹੈ ਜੀ ਕਿ ਗਲ ਆਪਣਾ ਪਿੱਛੇ ਨੂੰ ਡਿੱਗਦਾ ਰਹਿੰਦਾ ਜੀ, ਸਭ ਤੋਂ ਪਹਿਲਾ ਰੀਜ਼ਨ ਇਹ ਹੈ ਜੀ, ਠੀਕ ਹੈ ਜੀ। ਆਪਣਾ ਨੀਚੇ ਰੱਖਣ ਦਾ ਹੈ ਜੀ, ਆਪਣਾ ਅੱਧਾ ਇੰਚ ਡਾਊਨ ਕੀਤਾ ਹੋਇਆ, ਠੀਕ ਹੈ ਜੀ। ਆਪਣੇ ਕੋਲ 39 ਇੰਚ ਲੈਂਥ ਹੈ ਜੀ, ਆ ਲਓ ਜੀ। ਬਾਕੀ ਆਪਣੇ ਕੋਲ ਐਕਸਟਰਾ ਫੋਲਡਿੰਗ ਕੱਪੜਾ ਹੈ ਜੀ, ਠੀਕ ਹੈ ਜੀ। ਘੇਰਾ ਆਪਣੇ ਕੋਲ 21 ਇੰਚ ਹੈ, ਜਿਸ ਦਾ ਅੱਧਾ ਜਾਣਾ 10.5 ਇੰਚ ਐਕਸਟਰਾ ਮਾਰਜਨ, ਅਸੀਂ ਫਾਲਤੂ ਕਟਿੰਗ ਵੀ ਕਰ ਦਾਂਗੇ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਅਸੀਂ ਤੀਰਾ ਲਵਾਂਗੇ। ਇਹਨਾਂ ਦਾ ਪਿਛਲਾ ਗਲਾ ਹੈਗਾ ਜੀ 6.5 ਇੰਚ, ਤਾਂ ਅਸੀਂ ਤੀਰਾ ਲਵਾਂਗੇ ਜੀ 6 ਇੰਚ ਦਾ ਜੀ, ਠੀਕ ਹੈ ਜੀ। ਜਿੰਨਾ ਆਪਣਾ ਗਲ ਡੀਪ ਹੋਊਗਾ ਤੀਰਾ ਉਨਾ ਅਸੀਂ ਘੱਟ ਲਵਾਂਗੇ ਜੀ, ਠੀਕ ਹੈ ਜੀ। ਜਿੰਨਾ ਆਪਣੇ ਕੋਲ ਬੈਕ ਗਲਾ ਡੀਪ ਘੱਟ ਹੋਊਗਾ ਜੀ, ਅਸੀਂ ਤੀਰਾ ਲਵਾਂਗੇ 6.5 7, ਠੀਕ ਹੈ ਜੀ। ਇਸ ਹਿਸਾਬ ਨਾਲ ਅਸੀਂ ਤੀਰਾ ਲਵਾਂਗੇ ਜੀ, ਠੀਕ ਹੈ ਜੀ। 6 ਇੰਚ ਦਾ ਤੀਰਾ ਹੈ ਜੀ ਆਪਣੇ ਕੋਲ, 7 ਇੰਚ ਦੀ ਅਸੀਂ ਡਾਊਨ ਕਾਟ ਪਾਵਾਂਗੇ ਜੀ, ਠੀਕ ਹੈ ਜੀ। 6 ਇੰਚ ਦੀ। ਸਭ ਤੋਂ ਪਹਿਲਾਂ ਇੱਕ ਚੀਜ਼ ਤੁਹਾਨੂੰ ਦੱਸ ਦਵਾਂ ਕਿ ਇਹ ਹੈਗਾ ਬੰਦ ਹਿੱਸਾ ਜੀ, ਇਹ ਵਾਲਾ ਹੈਗਾ ਓਪਨ ਹਿੱਸਾ, ਠੀਕ ਹੈ ਜੀ। ਕਨਫਿਊਜ਼ ਨਹੀਂ ਜੀ ਹੋਣਾ, ਠੀਕ ਹੈ ਜੀ। ਸਕੇਲ ਨਾਲ ਅਸੀਂ ਸਟ੍ਰੇਟ ਲਾਈਨ ਡਰਾ ਕਰ ਲਾਂਗੇ ਜੀ, ਠੀਕ ਹੈ ਜੀ। ਹਾਂਜੀ, ਬਾਕਸ ਬਣਾ ਲਿਆ ਜੀ। 1.5 ਇੰਚ ਦਾ ਨਿਸ਼ਾਨ ਅਸੀਂ ਉੱਤੇ ਨੂੰ ਲਗਾ ਲੈਣਾ ਜੀ, 1.5 ਇੰਚ ਦਾ ਨਿਸ਼ਾਨ ਅਸੀਂ ਨੀਚੇ ਨੂੰ ਲਗਾ ਲੈਣਾ। ਇਹ ਆਪਣੀ ਫਰੰਟ ਕਾਟ ਪੈ ਜਾਣੀ ਹੈ ਜੀ, ਠੀਕ ਹੈ ਜੀ। ਇੰਨੀ ਕੁ ਅਸੀਂ ਡੂੰਘੀ ਰੱਖਣੀ ਹੈ ਤੇ ਪਿੱਛੇ ਵਾਲੀ ਅਸੀਂ ਕਾਟ ਲਗਾਉਣੀ ਹੈ। ਪਹਿਲਾਂ ਛਾਤੀ ਦਾ ਨਿਸ਼ਾਨ ਲਗਾਵਾਂਗੇ। ਆਪਣੇ ਕੋਲ ਛਾਤੀ ਦਾ ਨਿਸ਼ਾਨ ਹੈਗਾ ਹੈ ਜੀ 8.75 ਇੰਚ, ਠੀਕ ਹੈ ਜੀ। 8.75 ਦਾ ਹਾਫ ਅਸੀਂ ਕਿਸ ਤਰ੍ਹਾਂ ਲਵਾਂਗੇ ਜੀ, ਆਹ ਦੇਖੋ ਜੀ, ਜਿੱਥੇ 8.75 ਹੈ ਜੀ ਉੱਥੇ ਅਸੀਂ ਇੰਚ ਟੇਪ ਨੂੰ ਹਾਫ ਕਰ ਲੈਣਾ ਹੈ ਜੀ। ਆਪਣੇ ਕੋਲ ਚੌਥਾ ਹਿੱਸਾ ਵੀ ਨਿਕਲ ਆਉਣਾ ਹੈ, ਠੀਕ ਹੈ ਜੀ। 8.75 ਦਾ ਆ ਗਿਆ ਜੀ 9.5 ਇੰਚ ਜੀ, ਠੀਕ ਹੈ ਜੀ। 9.5 ਤੇ ਅਸੀਂ ਨਿਸ਼ਾਨ ਲਗਾ ਦਾਂਗੇ ਜੀ, ਬਸ, ਠੀਕ ਹੈ ਜੀ। ਤੁਸੀਂ ਚਾਹੋ ਤਾਂ ਇੱਥੇ 3 ਇੰਚ ਦਾ 6.5, 3.25 ਇੰਚ ਤੇ ਇੱਥੇ ਆਹ ਵਾਲੀ ਜਿਹੜੀ ਲਾਈਨ ਹੈ ਇਹਦਾ ਅਸੀਂ ਹਾਫ ਲੈ ਕੇ ਇੱਥੇ ਅਸੀਂ ਕਾਟ ਨੂੰ ਮਿਲਾ ਦਾਂਗੇ, ਬਸ ਬਸ, ਠੀਕ ਹੈ ਜੀ।
ਹਾਂਜੀ, ਇਸ ਹਿਸਾਬ ਨਾਲ ਅਸੀਂ ਬੈਕ ਗਲ ਦੀ ਕਟਾਈ ਦੇ ਦੇਣੀ ਹੈ। ਹਾਂਜੀ, ਅੱਗੇ ਅਸੀਂ ਇੱਥੋਂ 6.5 ਤੇ ਨਿਸ਼ਾਨ ਲਗਾਵਾਂਗੇ ਜੀ। ਠੀਕ ਹੈ ਜੀ। ਆ ਲਓ ਜੀ, ਉੱਤੋਂ ਆ ਗਏ 12.5 ਤੇ ਜੀ ਇਹ। ਠੀਕ ਹੈ ਜੀ। ਤੇ ਇਹਨਾਂ ਦੀ ਆਪਣਾ ਕਮਰ ਹੈਗੀ ਹੈ ਜੀ 16.5, 16.5 ਤੋਂ ਘੱਟ ਹੈ ਜੀ, 2.5 ਹੈ ਜੀ। ਇਸ ਦਾ ਅਸੀਂ ਹਾਫ ਲਵਾਂਗੇ ਉਸੇ ਹਿਸਾਬ ਨਾਲ। ਠੀਕ ਹੈ ਜੀ। ਇੰਚ ਟੇਪ ਨੂੰ ਹਾਫ ਕਰਨਾ, ਖੁੱਲ੍ਹਾ ਇੰਚ ਟੇਪ ਹੈ ਜੀ। ਆ ਦੇਖੋ ਜੀ, ਇਹਦਾ ਹਾਫ ਅਸੀਂ ਇਸ ਹਿਸਾਬ ਨਾਲ ਲੈ ਲੈਣਾ, ਕਦੇ ਵੀ ਘੱਟ ਵੱਧ ਨਹੀਂ ਜੀ ਹੋਊਗਾ ਤੁਹਾਡਾ ਨਾਪ। ਠੀਕ ਹੈ ਜੀ। ਇਸ ਹਿਸਾਬ ਨਾਲ ਅਸੀਂ ਨਾਪ ਲੈਣਾ। ਇਹ ਆ ਗਿਆ ਜੀ ਆਪਣਾ 8.25 ਇੰਚ। ਠੀਕ ਹੈ ਜੀ। ਇੱਥੇ ਅਸੀਂ 8.25 ਇੰਚ ਦਾ ਨਿਸ਼ਾਨ ਲਗਾ ਦੇਣਾ ਹੈ ਜੀ। ਇੱਥੇ ਆਪਾਂ ਨੇ ਪਲੇਟਾਂ ਪਾਉਣੀ ਹੈ। 8.25 ਦਾ ਨਿਸ਼ਾਨ ਆ ਗਿਆ ਜੀ। ਆ ਲਓ ਜੀ, ਅੱਧਾ ਇੰਚ ਅਸੀਂ ਵਧਾ ਕੇ ਲਗਾਉਣਾ ਹੈ ਜੀ। ਅੱਧਾ ਇੰਚ ਇਸ ਸਾਈਡ ਤੇ ਖੁੱਲ ਜਾਣਾ, ਅੱਧਾ ਇੰਚ ਇਸ ਦੇ ਦੂਜੀ ਸਾਈਡ ਤੇ ਖੁੱਲ ਜਾਣਾ। ਠੀਕ ਹੈ ਜੀ, ਕਿਉਂਕਿ ਆਪਣੀ ਪਲੇਟ ਦੀ ਡੂੰਘਾਈ ਆਉਣੀ ਹੈ, ਇਸ ਕਰਕੇ ਅਸੀਂ ਅੱਧਾ ਇੰਚ ਵਧਾ ਕੇ ਲਾਉਣਾ ਹੈ। ਠੀਕ ਹੈ ਜੀ। ਹਾਂਜੀ, ਹਿੱਪ ਆਪਣੇ ਕੋਲ ਆ ਗਈ ਜੀ 15.5 ਇੰਚ ਜੀ। ਠੀਕ ਹੈ ਜੀ। ਆ ਲਓ, 15.5 ਤੇ ਆਪਣੇ ਕੋਲ ਹੈਗੀ ਹੈ ਜੀ 19 ਇੰਚ। ਹਿੱਪ ਕਿੰਨੀ ਹੈ ਜੀ? 19 ਇੰਚ। ਇਹ ਮੈਂ 19 ਇੰਚ ਇਸ ਹਿਸਾਬ ਨਾਲ ਦੱਸ ਰਹੀ ਹੈ ਕਿ ਇਹਦਾ ਅਸੀਂ ਸੈਕਿੰਡ ਹਿੱਸਾ ਕੱਢਿਆ ਹੋਇਆ ਜੀ। ਡਬਲ ਫੁੱਲ ਰਾਊਂਡ ਫਿਗਰ ਆਪਣੀ ਆ ਗਈ ਜੀ 38। ਠੀਕ ਹੈ ਜੀ। ਤਾਂ ਹੁਣ ਅਸੀਂ ਚੌਥੇ ਹਿੱਸੇ ਤੇ ਨਿਸ਼ਾਨ ਲਗਾਉਣਾ ਕਿਉਂਕਿ ਇਹ ਫੋਲਡ ਕੀਤਾ ਹੋਇਆ ਜੀ। 19 ਇੰਚ ਹੈ ਜੀ, 19 ਇੰਚ ਦਾ ਆਪਣੇ ਕੋਲ ਆ ਗਿਆ 9.5 ਇੰਚ। ਠੀਕ ਹੈ ਜੀ। 9.5 ਇੰਚ ਤੇ ਅਸੀਂ ਨਿਸ਼ਾਨ ਲਗਾ ਦਾਂਗੇ ਜੀ। ਠੀਕ ਹੈ ਜੀ। ਇੱਕ ਵਾਰੀ ਸਟ੍ਰੇਟ ਲਾਈਨ ਇਸ ਹਿਸਾਬ ਨਾਲ ਅਸੀਂ ਡਰਾਅ ਕਰ ਲੈਣੀ ਹੈ। ਆ ਲਓ ਜੀ, ਇਸ ਹਿਸਾਬ ਨਾਲ ਅਸੀਂ ਬਸ ਫਿਟਿੰਗ ਦੀ ਮਾਰਕਿੰਗ ਕਰ ਦੇਣੀ ਹੈ। ਐਕਸਟਰਾ ਮਾਰਜਨ ਰੱਖ ਕੇ ਅਸੀਂ ਕੱਪੜਾ ਕਟਿੰਗ ਕਰ ਦੇਣਾ ਜੀ। ਠੀਕ ਹੈ ਜੀ। ਇੱਥੋਂ ਹਲਕੀ ਜਿਹੀ ਅਸੀਂ ਅੱਧੇ ਇੰਚ ਦੀ ਡਾਊਨ ਕੱਟ ਪਾਣੀ, ਜਿੰਨਾ ਅਸੀਂ ਡੀਪ ਰੱਖਣਾ ਉਸ ਹਿਸਾਬ ਨਾਲ, ਬਾਕੀ ਪਿੱਛੇ ਤੇ ਅਸੀਂ ਡਾਊਨ ਕੱਟ ਪਾ ਦੇਣੀ ਹੁੰਦੀ ਹੈ। ਠੀਕ ਹੈ ਜੀ। 2.5 ਜਾਂ 3 ਇੰਚ ਦੀ ਚੌੜਾਈ ਰੱਖਦੇ ਹੁੰਦੇ ਅਸੀਂ ਗਲ ਦੀ ਜੀ। ਆ ਦੇਖਿਓ, ਤੁਹਾਨੂੰ ਮੈਂ ਦੱਸ ਵੀ ਦਿੰਦੀ ਹਾਂ ਜੀ। ਆ ਲਓ, ਆਹ ਦੇਖੋ ਜੀ, 2.5 ਇੰਚ ਤੇ ਆ ਮੇਰੀ ਮਾਰਕਿੰਗ। ਠੀਕ ਹੈ ਜੀ। ਅੱਗੇ ਅਸੀਂ ਫਿਟਿੰਗ ਪਲੇਟ ਦਾ ਨਿਸ਼ਾਨ ਲਗਾਵਾਂਗੇ ਜੀ। ਪਲੇਟ ਆਪਣੇ ਕੋਲ ਹੈਗੀ ਹੈ ਜੀ 11.5 ਇੰਚ ਦੀ ਤਿਆਰ। ਠੀਕ ਹੈ ਜੀ। ਅਸੀਂ ਲਗਾਵਾਂਗੇ 12 ਇੰਚ ਤੋਂ ਨਿਸ਼ਾਨ ਤੇ ਪਲੇਟ ਦਾ ਗੈਪ ਰੱਖਾਂਗੇ ਜੀ ਅਸੀਂ 3.5 ਇੰਚ ਤੇ ਜੀ। ਠੀਕ ਹੈ ਜੀ। ਪਲੇਟ ਦੀ ਲੰਬਾਈ ਰੱਖਾਂਗੇ ਜੀ ਅਸੀਂ 8 ਇੰਚ ਦੀ ਜੀ। ਠੀਕ ਹੈ ਜੀ। ਕੁਛ 7.5 ਦੀ ਪਾਉਂਦੇ ਆ ਪਲੇਟ, ਕੋਈ 8 ਇੰਚ ਦੀ ਪਾਉਂਦਾ ਹੈ। ਇਹ ਕਸਟਮਰ ਤੇ ਵੀ ਡਿਪੈਂਡ ਕਰਦਾ, ਬਾਕੀ ਟੇਲਰ ਦੇ ਆਪਣੇ ਹੱਥ ਹੁੰਦਾ ਜੀ ਕਿਸ ਹਿਸਾਬ ਨਾਲ ਕਸਟਮਰ ਦੀ ਫਿਟਿੰਗ ਆਉਂਦੀ ਹੈ। ਠੀਕ ਹੈ ਜੀ। ਅਸੀਂ ਹੁਣ ਪਲੇਟਸ ਦੇ ਨਿਸ਼ਾਨ ਲਗਾਉਣੇ ਨੇ, ਕਿਸ ਤਰੀਕੇ ਨਾਲ ਲਾਉਣੇ ਨੇ। ਮੈਂ ਸੂਈ ਦੇ ਵਿੱਚ ਧਾਗਾ ਪਾਇਆ ਹੋਇਆ, ਪਿੱਛੇ ਕੋਈ ਗੱਠ ਨਹੀਂ ਲਗਾਈ ਹੋਈ। ਠੀਕ ਹੈ ਜੀ। ਨੋਟ ਨਹੀਂ ਲਗਾਈ ਜੀ ਮੈਂ।
ਬਸ ਜੀ, ਜਿੱਥੇ ਆਪਣੀ ਪਲੇਟ ਸਟਾਰਟ ਹੋਈ ਹੈ ਜੀ, ਉੱਥੋਂ ਅਸੀਂ ਨਿਸ਼ਾਨ ਲਗਾ ਕੇ ਸੂਈ ਦੂਜੀ ਸਾਈਡ ਕੱਢ ਲੈਣੀ ਹੈ। ਠੀਕ ਹੈ ਜੀ, ਇਹ ਹੋ ਗਿਆ ਜੀ। ਲੂਜ਼ ਛੱਡ ਦੇਣਾ ਧਾਗੇ ਨੂੰ ਜੀ ਇਸ ਹਿਸਾਬ ਨਾਲ। ਆਹ ਦੇਖੋ ਜੀ, ਜਿੱਥੇ ਜਿੱਥੋਂ ਆਪਣਾ ਧਾਗਾ ਨਿਕਲੇ ਜੀ, ਉੱਥੇ ਉੱਥੇ ਅਸੀਂ ਪਲੇਟ ਦੀ ਮਾਰਕਿੰਗ ਕਰ ਦੇਣੀ ਹੈ ਜੀ। ਠੀਕ ਹੈ ਜੀ, ਇਸ ਹਿਸਾਬ ਨਾਲ ਅਸੀਂ ਸੂਈ ਕੱਢ ਲੈਣੀ ਹੈ ਜੀ। ਠੀਕ ਹੈ ਜੀ, ਹੁਣ ਨੀਚੇ ਵਾਲੀ ਪਲੇਟ 'ਚ ਸੇਮ ਇਸੇ ਤਰ੍ਹਾਂ ਸੂਈ ਕੱਢ ਦੇਣੀ ਹੈ ਜੀ। ਕੱਪੜੇ ਨੂੰ ਪਲਟਾ ਕੇ ਨਿਸ਼ਾਨ ਲਗਾ ਲੈਣੇ ਆ। ਠੀਕ ਹੈ ਜੀ, ਸਕੇਲ ਨਾਲ ਸਟ੍ਰੇਟ ਲਾਈਨ ਡਰਾ ਕਰ ਲੈਣੀ ਹੈ ਜੀ। ਆ ਲਓ ਜੀ, ਹਾਂਜੀ, ਜਿੱਥੇ ਕੋਈ ਸਟੈਪ ਨਾ ਸਮਝ ਆਵੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ ਕਦੇ ਵੀ ਜੀ। ਠੀਕ ਹੈ ਜੀ, ਹਾਂਜੀ, ਆ ਲਓ ਜੀ, ਹੁਣ ਅਸੀਂ ਕਟਿੰਗ ਕਰਕੇ ਦੱਸਾਂਗੇ ਜੀ ਤੁਹਾਨੂੰ। ਇਸ ਹਿਸਾਬ ਨਾਲ ਅਸੀਂ ਕਟਿੰਗ ਕਰਦੇ, ਪਹਿਲੇ ਅਸੀਂ ਬੈਕ ਕੱਟ ਤੇ ਕਟਿੰਗ ਕਰ ਦਾਂਗੇ ਜੀ। ਆ ਨਾਲ ਜਿਹੜੀ ਅਸੀਂ ਡਾਊਨ ਕੱਟ ਪਾਈ ਹੈ ਜੀ, ਇਹਨੂੰ ਅਸੀਂ ਕਟਿੰਗ ਕਰ ਦਾਂਗੇ ਨਾਲ ਦੀ। ਠੀਕ ਹੈ ਜੀ, ਆ ਲਓ ਜੀ, ਨੀਚੇ ਵਾਲਾ ਪੱਲਾ ਬੈਕ ਸੀ, ਅਸੀਂ ਫੋਲਡ ਕਰਤਾ ਜੀ ਤਾਂ ਕਿ ਕੋਈ ਵੀ ਕਨਫਿਊਜ਼ਨ ਨਾ ਰਹੇ। ਇਹ ਹੈਗਾ ਜੀ ਫਰੰਟ ਪੱਲਾ ਆਪਣਾ, ਇਸ ਨੂੰ ਅਸੀਂ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਜਿਹੜੀ ਫਰੰਟ ਕਾਟ ਹੁੰਦੀ ਹੈ। ਆ ਲਓ ਜੀ, ਇਹ ਆਪਣੀ ਕਟਿੰਗ ਹੋ ਗਈ ਹੈ ਜੀ। ਦੁਬਾਰਾ ਅਸੀਂ ਪੱਲਿਆਂ ਨੂੰ ਬਰਾਬਰ ਰੱਖ ਕੇ ਇੱਕ ਵਾਰੀ ਜਿਹੜਾ ਐਕਸਟਰਾ ਮਾਰਜਨ ਤੋਂ ਬਾਅਦ ਕੱਪੜਾ ਬਚਦਾ ਪਿਆ ਉਹਨੂੰ ਅਸੀਂ ਕਟਿੰਗ ਕਰ ਦਾਂਗੇ ਜੀ। ਠੀਕ ਹੈ ਜੀ, ਆ ਲਓ ਜੀ, ਇਸ ਹਿਸਾਬ ਨਾਲ ਅਸੀਂ ਕੱਪੜਾ ਰੱਖ ਲਿਆ ਦੁਬਾਰਾ ਜੀ ਆਪਣਾ। ਆਪ ਇੱਕ ਮਿੰਟ ਜੀ, ਮੈਂ ਤੁਹਾਨੂੰ ਫਰੰਟ ਕੱਟ ਵੀ ਪਾਈ ਹੋਈ ਦਿਖਾਉਂਦੀ ਹਾਂ। ਆ ਲਓ ਜੀ, ਇਹ ਮੇਰੀ ਫਰੰਟ ਕੱਟ ਪਈ ਹੋਈ ਆ, ਦੇਖੋ ਜੀ। ਠੀਕ ਹੈ ਜੀ, ਆ ਬੈਕ ਕੱਟ ਆ ਗਈ ਜੀ ਆਪਣੀ। ਆਹ ਆਪਣੀ ਫਿਟਿੰਗ ਦੇ ਨਿਸ਼ਾਨ ਆ ਜੀ। ਆਹ ਆਪਣਾ ਐਕਸਟਰਾ ਅਸੀਂ ਮਾਰਜਨ ਰੱਖ ਲਿਆ, ਇਹ ਵਾਲਾ ਐਕਸਟਰਾ ਸੀ। ਠੀਕ ਹੈ ਜੀ, ਇਸ ਨੂੰ ਅਸੀਂ ਕਟਿੰਗ ਕਰ ਦਾਂਗੇ। ਆ ਲਓ ਜੀ, ਕਟਿੰਗ ਅਸੀਂ ਕਰਤਾ ਹੈ ਜੀ। ਠੀਕ ਹੈ ਜੀ, ਫਰੰਟ ਪੱਲਾ ਅਸੀਂ ਚੱਕ ਦਾਂਗੇ ਜੀ। ਅੱਗੇ ਬੈਕ ਗਲ ਦੀ ਅਸੀਂ ਕਟਿੰਗ ਦੱਸਾਂਗੇ ਤੁਹਾਨੂੰ। ਬੈਕ ਗਲ ਆਪਣੇ ਕੋਲ ਹੈਗਾ ਸੀ 6.5 ਇੰਚ ਤਿਆਰ ਜੀ। 2.5 ਇੰਚ ਦਾ ਅਸੀਂ ਚੌੜਾਈ ਰੱਖਣੀ ਹੈ ਜੀ ਗਲ ਦੀ। ਠੀਕ ਹੈ ਜੀ, ਤਾਂ ਅਸੀਂ 7 ਇੰਚ ਤੇ ਅਸੀਂ ਨਿਸ਼ਾਨ ਲਗਾਵਾਂਗੇ। ਠੀਕ ਹੈ ਜੀ, ਆ ਲਓ ਜੀ, ਸਕੁਏਅਰ ਬਾਕਸ ਬਣਾ ਲਿਆ ਜੀ ਅਸੀਂ ਇੱਕ। ਹਲਕੇ ਹੱਥਾਂ ਨਾਲ ਅਸੀਂ ਰਾਊਂਡ ਸ਼ੇਪ ਦੇ ਦਿੱਤੀ ਹੈ। ਠੀਕ ਹੈ ਜੀ, ਅੱਧਾ ਇੰਚ ਵਧਾਉਣ ਦਾ ਕੀ ਰੀਜ਼ਨ ਹੁੰਦਾ ਹੈ ਜੀ ਕਿ ਅੱਧਾ ਇੰਚ ਆਪਣੇ ਮੋਢੇ 'ਚ ਸਿਲਾਈ ਆਉਣੀ ਹੁੰਦੀ ਹੈ। ਠੀਕ ਹੈ ਜੀ, ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਇਹ ਆਪਣੀ ਕਮੀਜ਼ ਦੀ ਕਟਿੰਗ ਤਿਆਰ ਹੈ ਜੀ। ਹੁਣ ਅਸੀਂ ਬਾਜੂ ਦੀ ਕਟਿੰਗ ਦੱਸਾਂਗੇ ਤੁਹਾਨੂੰ ਜੀ।
ਹਾਂਜੀ, ਆ ਦੇਖੋ ਜੀ, ਅਸੀਂ ਬਾਜੂ ਲਈ ਕੱਪੜਾ ਕੱਟ ਲਿਆ ਜੀ। ਠੀਕ ਹੈ ਜੀ। ਆ ਲਓ ਜੀ, ਕੰਨੀ ਨਾਲ ਕੰਨੀ ਮਿਲਾ ਕੇ, ਠੀਕ ਹੈ ਜੀ, ਇਸ ਹਿਸਾਬ ਨਾਲ ਅਸੀਂ ਕੱਪੜਾ ਫੋਲਡ ਕਰ ਦੇਣਾ ਜੀ। ਆ ਲਓ ਜੀ, ਐਕਸਟਰਾ ਕੱਪੜਾ ਜਿਹੜਾ ਇਸ ਨੂੰ ਕਟਿੰਗ ਕਰ ਦਿਓ ਜੀ। ਠੀਕ ਹੈ ਜੀ। ਆਪਣੇ ਕੋਲ ਬਾਜੂ ਦੀ ਲੰਬਾਈ ਹੈਗੀ ਹੈ ਜੀ 16 ਇੰਚ। ਆ ਲਓ ਜੀ, 16 ਇੰਚ, ਬਾਕੀ 2 ਇੰਚ ਆਪਣਾ ਫੋਲਡਿੰਗ ਦਾ ਆ ਗਿਆ ਜੀ। ਠੀਕ ਹੈ ਜੀ। ਮੇਰੀ ਸਾਈਡ ਤੇ ਕੰਨੀ ਵਾਲੀ ਸਾਈਡ ਆ ਗਈ ਜੀ। ਠੀਕ ਹੈ ਜੀ। ਜਿਹੜਾ ਓਪਨ ਹਿੱਸਾ ਸੀ ਬੋਲ ਦਿੰਦੇ, ਇਹ ਆ ਗਿਆ ਜੀ ਬੰਦ ਹਿੱਸਾ ਆਪਣਾ ਜੀ। ਠੀਕ ਹੈ ਜੀ। ਇੱਥੋਂ ਅਸੀਂ 2.5 ਇੰਚ ਦਾ ਨਿਸ਼ਾਨ ਲਗਾਵਾਂਗੇ ਜੀ, ਨੀਚੇ ਨੂੰ ਅਸੀਂ 3 ਇੰਚ ਦੀ ਕਾਟ ਪਾਵਾਂਗੇ ਜੀ। ਠੀਕ ਹੈ ਜੀ। ਇਸ ਸਾਈਡ ਤੋਂ ਅਸੀਂ ਬੰਦ ਵਾਲੇ ਪਾਸੇ ਤੋਂ 2.5 ਇੰਚ, ਠੀਕ ਹੈ ਜੀ, ਤੇ ਫਿਰ ਨੀਚੇ ਨੂੰ ਪਾ ਦੇਣੀ। ਬਾਂਹ ਦੀ ਲੰਬਾਈ ਵੱਲੋਂ 3 ਇੰਚ ਦੀ ਕਾਟ ਪਾਉਣੀ ਹੈ ਜੀ, ਤੇ ਮੋਢੇ ਵੱਲੋਂ ਅਸੀਂ ਪਾਉਣੀ ਜੀ 2.5 ਇੰਚ ਦੀ ਕਾਟ। ਠੀਕ ਹੈ ਜੀ। ਇਸ ਤਰ੍ਹਾਂ ਅਸੀਂ ਮਿਲਾ ਲੈਣਾ ਜੀ। ਇੱਥੋਂ ਜਿੱਥੋਂ 2.5 ਇੰਚ ਦਾ ਨਿਸ਼ਾਨ ਆਪਣਾ ਖਤਮ ਹੋਇਆ ਤੇ 3 ਇੰਚ ਦਾ ਖਤਮ ਹੋਇਆ, ਉੱਥੇ ਦਾ ਅਸੀਂ ਹਾਫ ਲੈਣਾ ਹੈ ਜੀ। ਹਾਫ ਕਿਸ ਹਿਸਾਬ ਨਾਲ ਕਰਾਂਗੇ? ਪਹਿਲਾਂ ਅਸੀਂ ਇੰਚ ਟੇਪ ਰੱਖ ਲੈਣਾ। ਆ ਲਓ ਜੀ, ਆਪਣਾ ਹਾਫ ਹੋ ਗਿਆ ਜੀ। ਇੱਥੇ ਅਸੀਂ ਨਿਸ਼ਾਨ ਲਗਾ ਦੇਣਾ। ਠੀਕ ਹੈ ਜੀ। ਅੱਧੇ ਅੱਧੇ ਇੰਚ ਦੀ ਕਾਟ ਪਾਉਣੀ ਹੈ ਜੀ, ਅੱਧੇ ਇੰਚ ਦੀ ਨੀਚੇ ਨੂੰ, ਅੱਧੇ ਇੰਚ ਦੀ ਉੱਤੇ ਨੂੰ ਜੀ। ਠੀਕ ਹੈ ਜੀ। ਉੱਤੇ ਵਾਲੀ ਜਿਹੜੀ ਕਾਟ ਹੋਊਗੀ ਜੀ, ਉਹ ਪਾਉਣੀ ਇਸ ਹਿਸਾਬ ਨਾਲ ਜਿਹੜੀ ਕਿ ਆਪਣੀ ਬੈਕ ਕਾਟ ਹੁੰਦੀ ਹੈ। ਠੀਕ ਹੈ ਜੀ। ਹਾਂਜੀ, ਤੇ ਇਹ ਵਾਲੀ ਹੋਊਗੀ ਆਪਣੀ ਨੀਚੇ ਨੂੰ ਡਾਊਨ ਕਾਟ ਜੀ। ਆ ਲਓ ਜੀ। ਠੀਕ ਹੈ ਜੀ। ਇਹ ਜਿਹੜੀ ਮੋਢੇ ਦੀ ਕਾਟ ਆਪਣੇ ਫਰੰਟ ਕਾਟ ਹੁੰਦੀ, ਉਹਨੂੰ ਬੋਲਦੇ ਆ ਜੀ। ਇਹ ਹੁੰਦੀ ਬੈਕ ਕਾਟ ਆਪਣੀ। ਆਹ ਦੇਖਿਓ ਜੀ, ਇਸ ਹਿਸਾਬ ਨਾਲ ਅਸੀਂ ਪਹਿਲਾਂ ਫਰੰਟ ਜਿਹੜੀ ਬੈਕ ਵਾਲੀ ਕਾਟ ਹੈ ਜੀ, ਉਸ ਨੂੰ ਅਸੀਂ ਕਟਿੰਗ ਕਰਾਂਗੇ। ਠੀਕ ਹੈ ਜੀ। ਐਕਸਟਰਾ ਫੈਬਰਿਕ ਸੀ, ਉਹ ਕਟਿੰਗ ਕਰਤਾ ਸੀ। ਆ ਲਓ ਜੀ, ਇੱਕ ਵਾਰ ਇਹ ਵਾਲਾ ਹੈਗਾ ਬੰਦ ਹਿੱਸਾ, ਇਸ ਨੂੰ ਪਹਿਲਾਂ ਕਟਿੰਗ ਕਰਾਂਗੇ ਜੀ ਅਸੀਂ। ਹਾਂਜੀ, ਆ ਲਓ, ਇਸ ਨੂੰ ਓਪਨ ਕਰ ਲਓ, ਜੇ ਚਾਹੋ ਤਾਂ ਤੁਸੀਂ ਓਪਨ ਕਰ ਲਓ, ਕਿਉਂਕਿ ਇਹ ਵਾਲੇ ਸਾਰੇ ਦੀ ਕਟਿੰਗ ਨਹੀਂ ਕਰਨੀ, ਇਹ ਸਿਰਫ ਦੋ ਪੱਲਿਆਂ ਦੀ ਕਟਿੰਗ ਕਰਨੀ ਹੁੰਦੀ। ਠੀਕ ਹੈ ਜੀ। ਇਸ ਲਈ ਤੁਸੀਂ ਇਹਨੂੰ ਓਪਨ ਕਰ ਸਕਦੇ ਹੋ ਤਾਂ ਕਿ ਗਲਤ ਕਟਿੰਗ ਨਾ ਹੋਵੇ। ਠੀਕ ਹੈ ਜੀ। ਤਾਂ ਬਸ ਇੱਥੋਂ ਰੱਖ ਕੇ ਤੁਸੀਂ ਸੀਜ਼ਰ ਆਪਣੀ ਕਟਿੰਗ ਕਰ ਲਓ। ਠੀਕ ਹੈ ਜੀ। ਇਹ ਆਪਣੀ ਫਰੰਟ ਕਾਟ ਹੋ ਗਈ ਹੈ ਜੀ। ਬਾਜੂ ਆਪਣੀ ਤਿਆਰ ਹੈ ਜੀ। ਬਸ ਆਹ ਦੇਖੋ ਜੀ, ਇੱਕ ਮੈਂ ਤੁਹਾਨੂੰ ਕੱਪੜਾ ਸੈੱਟ ਕਰਕੇ ਦੱਸਦੀ ਹਾਂ। ਆ ਲਓ ਜੀ। ਠੀਕ ਹੈ ਜੀ। ਇਹ ਆਪਣੀ ਫਰੰਟ ਕਾਟ ਸੀ, ਇਹ ਆਪਣੀ ਜਿਹੜੀ ਪਿੱਛੇ ਵਾਲੀ ਪੱਲੇ ਦੇ ਨਾਲ ਅਟੈਚ ਹੋਣੀ ਹੈ। ਠੀਕ ਹੈ ਜੀ। ਅੱਗੇ ਆਪਣੀ ਬਾਜੂ ਦੀ ਮੂਹਰੀ ਕਿੰਨੀ ਹੈ ਜੀ?
4.5 ਇੰਚ ਖੁਲਾਈ ਹੈ ਜੀ ਆਪਣੀ, ਠੀਕ ਹੈ ਜੀ। 1.5 ਇੰਚ ਅਸੀਂ ਐਕਸਟਰਾ ਰੱਖਾਂਗੇ, 6 ਇੰਚ ਹੋ ਗਈ, ਠੀਕ ਹੈ ਜੀ। ਆ ਲਓ ਜੀ, ਐਕਸਟਰਾ ਅਸੀਂ ਕਟਿੰਗ ਕਰ ਦਾਂਗੇ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਠੀਕ ਹੈ ਜੀ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਵੀ ਤੁਹਾਡੇ ਤੱਕ ਪਹੁੰਚ ਸਕੇ ਜੀ। ਧੰਨਵਾਦ ਜੀ।